ਜਦੋਂ ਮੁਸੀਬਤ ਚਲੇ ਜਾਂਦੀ ਆ, ਉਸ ਤੋਂ ਬਾਅਦ ਉਹ ਆਪਣੇ ਪਿੱਛੇ ਕੀ ਕੁਝ ਛੱਡ ਕੇ ਜਾਂਦੀ ਆ। ਆਹ ਤਬਾਹੀ ਦਾ ਮੰਜ਼ਰ ਆ ਕਿ ਭਾਜੀ ਜੋ ਫਸਲ ਪੂਰਨ ਤੌਰ ਤੇ ਤਬਾਹ ਆ। ਅੱਜ ਮਾੜਾ ਮੋਟਾ ਵੀ ਉੱਤੇ ਬਚਿਆ ਆ, ਇਹਨੂੰ ਕੋਈ ਬੂ- ਕੋਈ ਫਲ ਨਹੀਂ ਪੈਣਾ, ਕੋਈ ਝੋਨਾ ਗੱਭੇ ਨਹੀਂ ਆਉਣਾ। ਔਰ ਇੱਧਰ ਤੁਸੀਂ ਦੇਖ ਰਹੇ ਹੋਵੋਗੇ ਕਿ ਆਹ ਤੁਹਾਨੂੰ ਖਾਲੀ ਥਾਂ 'ਤੇ ਕੋਈ ਕਿੱਲੇ ਦਿਖਦੇ ਹੋਣਗੇ ਪੰਜ ਸੱਤ ਡੰਗਰਾਂ ਦੇ, ਤੇ ਕਿੱਲੇ ਹੀ ਕਿੱਲੇ ਗੱਡੇ ਰਹਿ ਗਏ ਆ, ਕੋਈ ਡੰਗਰ ਤਾਂ ਸਾਨੂੰ ਦਿਖ ਨਹੀਂ ਰਿਹਾ। ਆ ਕੰਧ ਪੂਰਨ ਤੌਰ ਤੇ ਡਿੱਗ ਪਈ ਹੋਈ ਆ। ਔਰ ਖਾਸ ਗੱਲ ਇੱਥੇ ਵਿਖਾਉਣ ਵਾਲੀ ਕਿ ਭਾਜੀ ਇਹ ਇਹ ਜ਼ਿਮੀਂਦਾਰ ਨੇ ਵਿਚਾਰੇ ਬਿਲਕੁਲ, ਅਸੀਂ ਇਹ ਦੱਸ ਦੇਣਾ ਚਾਹੁੰਦਾ ਕਿ ਬਿਲਕੁਲ ਅਸੀਂ ਪਾਕਿਸਤਾਨ ਦੇ ਬਾਰਡਰ ਦੇ ਉੱਪਰ ਆ ਰਾਵੀ ਦਰਿਆ, ਅਸੀਂ ਰਾਵੀ ਦਰਿਆ ਤੋਂ ਪਾਰ ਆ ਕੇ ਕਵਰੇਜ ਕਰ ਰਹੇ ਹਾਂ। ਆਹ ਜਿਹੜੀ ਖੁਰਲੀ ਹੈ, ਤਕਰੀਬਨ ਇੱਥੇ ਬਾਰਾਂ ਤੋਂ ਚੌਦਾਂ ਕੁੰਡੇ ਲੱਗੇ ਆ। ਇਹ ਪਰਿਵਾਰ ਕਹਿੰਦਾ ਕਿ ਸਾਡੇ ਕੋਲ ਚੌਦਾਂ ਪੰਦਰਾਂ ਮਾਲ ਸੀਗਾ, ਕੋਈ ਡੰਗਰ, ਗਾਈਆਂ, ਮੱਝਾਂ ਪਾ ਕੇ, ਤੇ ਇਸ ਵੇਲੇ ਸਿਰਫ ਕਿੱਲੇ ਹੀ ਕਿੱਲੇ ਦਿਖ ਰਿਹਾ। ਕਿੱਲੇ ਤੋਂ ਸਿਵਾ ਕੇ ਸਿਵਾ ਸਾਨੂੰ ਜਾਂ ਇੱਟਾਂ ਡਿੱਗੀਆਂ ਸਿਵਾ ਕੋਈ ਡੰਗਰ ਨਹੀਂ ਦਿਖ ਰਿਹਾ। ਔਰ ਇੱਧਰ ਜੇ ਗੱਲ ਕਰੀਏ ਇਸ ਪਰਿਵਾਰ ਦੀ, ਤੇ ਇੱਥੇ ਵੀ ਰੱਬ ਹੀ ਰਾਖਾ ਆ। ਆ ਪਤਾ ਨਹੀਂ ਕਿਹੜੇ ਕਰਮਾਂ ਨੂੰ ਜਾਂ ਕਿਹਦੇ ਭਾਗਾਂ ਨੂੰ ਆ ਬਚ ਗਈ ਹੋਈ ਆ ਟੀਨ ਮਾੜੀ ਮੋਟੀ ਜੀ, ਜਿਹੜੀ ਡਿੱਗੀ ਨਹੀਂ। ਇੱਧਰ ਦਿਖਾ ਦੇਵਾਂ ਤੁਹਾਨੂੰ, ਤੇ ਆਹ ਜਿਹੜੀ ਕੰਧ ਆ, ਇਹ ਵੀ ਪੂਰਨ ਤੌਰ ਤੇ ਤਹਿਸ ਨਹਿਸ ਹੋ ਚੁੱਕੀ ਹੈ, ਡਿੱਗ ਪਈ ਆ। ਔਰ ਬਾਕੀ ਵੀ ਡਿੱਗਣ ਯੋਗ ਆ, ਹਜੇ ਕੋਈ ਪਤਾ ਨਹੀਂ, ਕਿਉਂਕਿ ਟੀਨਾਂ ਆਹ ਦੇਖੋ ਠਾਹ ਨੂੰ ਆ ਚੁੱਕੀਆਂ ਨੇ, ਟੀਨਾਂ ਟੁੱਟ ਚੁੱਕੀਆਂ ਨੇ। ਸ਼ੈੱਡ ਦੁਬਾਰਾ ਪਊਗਾ ਇਹ ਗਰੀਬ ਪਰਿਵਾਰ ਦਾ। ਤੇ ਜੇ ਆਹ ਆਹ ਦੇਖੋ ਜੀ, ਆਹ ਹਾਲ ਨੇ ਛੰਦਾਂ ਦੇ, ਮਤਲਬ ਇਹਨਾਂ 'ਚ ਮਿੱਟੀ ਮਿੱਟੂ ਮਿੱਟੀ ਮਿੱਟੀ ਦਿਖੂਗੀ ਤੁਹਾਨੂੰ ਤੇ ਜਾਂ ਵਿੱਚ ਫਸਿਆ ਗੰਦ ਦਿਖੂਗਾ, ਇਸ ਤੋਂ ਇਲਾਵਾ ਤੁਹਾਨੂੰ ਹੋਰ ਕੁਝ ਨਹੀਂ ਦਿਖੂਗਾ। ਔਰ ਪਰਿਵਾਰ ਦਾ ਕਹਿਣਾ ਹੈ ਕਿ ਵੀ ਮਰਦੇ ਸੀ ਭੱਜ ਵੀ ਪੇਰੀ ਦੇ ਦੇ ਇੱਥੇ ਸੋਲਾਂ ਡੰਗਰੀ ਉਹਦਾ ਕੋਈ ਚਲੋ ਹੁਣ ਦੇਖ ਨਹੀਂ ਖੋਲਦੀ ਕੱਲ ਉਹ ਚੱਲ ਜੀ। ਸਾਡੇ ਜਿਹੜੇ ਜ਼ਿਮੀਂਦਾਰ ਵੀਰ ਪਹੁੰਚੇ ਨੇ ਜੋ ਇਹ ਸੰਤਾਪ ਹੰਢਾ ਰਹੇ ਆ, ਸਭ ਤੋਂ ਪਹਿਲਾਂ ਗੱਲ ਕਰਾਂਗੇ ਜੀ, ਕੀ ਨਾਂ ਆਪਣਾ ਜੀ?
ਰਣਜੀਤ ਸਿੰਘ।
ਜੀ ਹਜੀ ਉੱਚੀ ਗੱਲ ਕਰੋ।
ਰਣਜੀਤ ਸਿੰਘ।
ਆਪਣੇ ਕੋਲ ਕਿੰਨਾ ਰਕਬਾ ਜੀ ਇੱਥੇ?
ਟੋਟਲ ਮਿਲਾ ਕੇ ਤੀਹ ਕਿੱਲੇ ਥਾਂ ਵਾ ਜੀ।
ਤੀਹ ਕਿੱਲੇ?
ਹਾਂਜੀ।
ਤੇ ਕੋਈ ਬਚਿਆ ਉਹਦੇ ਵਿੱਚੋਂ?
ਨਾ ਜੀ, ਤੀਹ ਕਿੱਲਾ ਤੀਹ ਖਤਮ ਆ।
ਤੇ ਤੀਹ ਕਿੱਲੇ ਆਪਣਾ ਹੈਗਾ, ਕੋਈ ਠੇਕੇ ਵੀ ਲਿਆ ਜੇ?
ਨਹੀਂ ਨਹੀਂ, ਠੇ- ਠੇਕੇ ਵਾਲਾ ਜੀ, ਵੀਹ ਕਿੱਲੇ ਥਾਂ ਠੇਕੇ ਤੇ ਆ, ਦਸ ਕਿੱਲੇ ਹੀ ਆਪਣਾ ਵਾ।
ਦਸ ਕਿੱਲੇ ਮਾਲਕੀ ਤੇ ਵੀਹ ਕਿੱਲੇ ਠੇਕੇ?
ਹਾਂ, ਵੀਹ ਕਿੱਲੇ ਠੇਕੇ ਤੇ ਆ।
ਤੇ ਠੇਕਾ ਕਿੰਨਾ ਹੈ?
ਠੇਕਾ ਪੰਜਾਹ ਹਜ਼ਾਰ ਰੁਪਈਆ।
ਸਦਕੇ। ਤੇ ਕੁਝ ਪੱਲੇ ਪਿਆ ਫਸਲ ਦੇ?
ਉਹ ਪੱਲੇ ਤੁਹਾਡੇ ਸਾਹਮਣੇ ਆ, ਵੇਖੋ ਜੋ ਪਿਆ ਵੇਖ ਲਓ, ਸਾਰਾ ਗਾਰੇ ਨਾਲ ਭਰਿਆ ਝੋਨਾ ਸਾਰਾ ਤੁਹਾਡੇ ਸਾਹਮਣੇ, ਕੋਈ ਦੂਰ ਤੇ ਹੈ ਹੀ ਨਹੀਂਗਾ।
ਹਾਂਜੀ ਹਾਂਜੀ।
ਹਾਂ ਤੇ ਵੇਖ ਲਓ, ਕੋਈ ਪੱਲੇ ਨਹੀਂਗਾ। ਜਿਹੜੀ ਹਰੀ ਖੇ ਤੁਹਾਨੂੰ ਖੇਤੀ ਦੇਖਦੀ ਹੈ, ਇਹਦੇ ਪੱਲੇ ਵੀ ਕੱਖ ਨਹੀਂਗਾ, ਲਿਬੜਿਆ ਪਿਆ ਵਾ।
ਹਾਂਜੀ, ਉਹ ਗਾਰ ਉਹ ਤੇ ਚੜੀ ਹੋਈ ਜੀ, ਮਿੱਟੀ ਚੜੀ ਹੈ।
ਗਾਰ ਪਈ ਆ, ਦੋ ਕਿੱਲੇ ਮੂਲੀ ਸੀ, ਮੂਲੀ ਵੀ ਤਿਆਰ ਹੋਈ, ਖਰਾਬ ਹੋ ਗਈ ਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ। ਹੋਰ ਆ ਡੰਗਰ ਹੈਗੇ ਬਾਰਾਂ ਤੇਰਾਂ, ਵੇਖੋ ਹੁਣ ਕੁਰਲੀ ਵਿਹਲੀ ਹੋਈ ਆ, ਸਾਰਾ ਮਾਲ ਰੁੜ ਗਿਆ।
ਤੇ ਆ ਤੁਹਾਡੀ ਆ ਖੁਰਲੀ ਡੰਗਰ ਕਿੰਨੇ ਸੀ? ਅੱਛਾ ਜੀ, ਮਤਲਬ ਕੁਛ ਨਹੀਂ ਬਚਿਆ ਕਹਿ ਸਕਦੇ ਹਾਂ।
ਨਹੀਂ ਨਹੀਂ, ਕੁਛ ਨਹੀਂ, ਇਹ ਤੇ ਸਾਡੇ ਲੇਬਰ ਬੈਠੀ ਸੀ, ਉਹਦਾ ਵੀ ਸਮਾਨ ਰੁੜ ਗਿਆ ਨਾਲ ਹੀ ਸਮਾਨ। ਲੇਬਰ ਵੀ ਸਾਡੀ ਹੁੰਦੀ ਨੂੰ ਵੱਢਣ ਵਾਲੀ ਪਾਸ ਤੇ ਬੈਠੀ ਸੀ ਤੇ ਭੱਜ ਕੇ ਮੈਂ ਜਾਨ ਹੀ ਬਚਾਈ ਆ।
ਤੋ ਸਭ ਮਿੱਟੀ ਮੁੱਠ ਖਾਲੀ ਆ।
ਆ ਮਿੱਟੀ ਮਿੱਟੀ ਮੱਲੀ।
ਤੇ ਆਪਣਾ ਕੀ ਨਾਂ ਜੀ?
ਸਿੰਘ ਜੀ।
ਅੱਛਾ ਜੀ, ਜਗੀਰ ਸਿੰਘ ਜੀ, ਆ ਕਿੰਨਾ ਸੀ?
ਸਾਡੇ ਹੈਗੇ ਚਾਰ ਕਿੱਲੇ ਕੱਚਾ ਹੈ, ਆਪਣੇ ਪੰਜੀ ਕਿੱਲੇ ਆਪਣੀ, ਬਾਕੀ ਠੇਕੇ ਝੋਨਾ ਠੇਕਾ
ਕਿੰਨਾ ਠੇਕਾ ਜੀ?
ਚਾਲੀ ਹਜ਼ਾਰ ਰੁਪਇਆ। ਹਾਂਜੀ ਹਾਂਜੀ ਹਾਂਜੀ।
ਪੰਜਾਬ ਬਰਾਬਰ ਜੇ ਚੱਲ ਤੇ ਬਚੇ ਜੇ ਵਧਿਆ
ਕੁਛ ਨਹੀਂ ਸਾਹਮਣੇ ਨਾ, ਕਮਾਦ ਡੁੱਬਾ ਪਿਆ ਕਮਾਦ। ਹਾਂਜੀ ਹਾਂਜੀ।
ਅੱਛਾ, ਭਾਈ ਤੁਹਾਡਾ ਜੀ?
ਸਤਿੰਦਰ ਸਿੰਘ ਜੀ।
ਸਤਿੰਦਰ ਸਿੰਘ, ਸਤਿੰਦਰ ਸਿੰਘ ਜੀ।
ਇੰਦਰ ਸਿੰਘ ਜੀ।
ਅੱਛਾ ਸਤਿੰਦਰ ਸਿੰਘ ਜੀ, ਆਪਣੀ ਕਿੰਨੀ ਖੇਤੀ ਸੀ?
ਉੱਨੀ ਕਿੱਲੇ ਮੈਂ ਝੋਨਾ ਲਾਇਆ ਸੀ, ਕੁਝ ਠੇਕੇ ਤੇ ਪਾ ਕੇ, ਤੇ ਕਿੱਲਾ ਮੇਰੇ ਕੋਲ ਮੂਲੀਆਂ ਸੀ, ਕੁਝ ਮੇਰੇ ਕੋਲ ਦਾਲ ਸੀ ਮਾਵਾਂ ਦੀ ਮੈਂ ਬੀਜੀ ਸੀ। ਯਾਨੀ ਕਿ ਸਾਰਾ ਮੇਰਾ ਬਰਬਾਦ ਹੋ ਗਿਆ।
ਅੱਛਾ ਜੀ।
ਮੂਲੀ ਮੈਂ ਉਦੋਂ ਫੁੱਟਣੀ ਸੀ ਪਾਣੀ ਆਉਣ ਤੋਂ ਇੱਕ ਦਿਨ ਪਹਿਲਾਂ, ਪਰ ਇਹ ਚੀਜ਼ ਦਾ ਪਤਾ ਨਹੀਂ।
ਸਤਾਈ ਅਠਾਈ ਤਰੀਕ ਨੂੰ।
ਹਾਂਜੀ ਹਾਂਜੀ, ਛੱਬੀ ਨੂੰ ਤੇ ਆਪਾਂ ਫੇਰਾ ਮਾਰ ਕੇ ਗਏ ਆ।
ਮੂਲੀ ਦਾ ਕਿੰਨਾ ਰਕਬਾ ਸੀ?
ਕਿੱਲਾ ਇੱਕ ਮੂਲੀ ਸੀ, ਬਾਕੀ ਦੋ ਕਿੱਲੇ ਦਾਲ ਸੀ ਕਾਲੀ ਆਪਣੀ ਮਾਵਾਂ ਵਾਲੀ ਜਿਹੜੀ ਬੀਜੀ ਸੀ।
ਉਹ ਵੀ ਗਈ?
ਸਾਰਾ ਬਰਬਾਦ ਹੋ ਗਿਆ ਜੀ।
ਤੇ ਤੁਹਾਡੇ ਕੋਲ ਕਿੰਨੇ ਠੇਕੇ ਤੇ ਥਾਂ ਹੈ?
ਠੇਕੇ ਤੇ ਮੇਰੇ ਕੋਲ ਬਾਰਾਂ ਤੇਰਾਂ ਕਿੱਲੇ ਆਪਣਾ, ਬਾਕੀ ਸਾਡੇ ਕੋਲ ਸਾਰੀ ਠੇਕੇ ਤੇ। ਪੰਜਾਹ ਹਜ਼ਾਰ ਆਪਾਂ ਠੇਕਾ ਦਿੱਤਾ ਜੇ। ਤੇ ਬਾਕੀ ਇਹ ਆਪਾਂ ਸਰਕਾਰਾਂ ਕੋਲ ਮੰਗ ਕਰਦੇ ਹਾਂ ਵੀ ਸਾਨੂੰ ਜੋ ਮਿਲਦਾ ਸਾਡਾ ਹੱਕ ਸਾਨੂੰ ਦਿੱਤਾ ਜਾਏ। ਤੇ ਬਾਕੀ ਇਹ ਵੀ ਬੀਜ ਬੂ ਸਾਨੂੰ ਜਿਹੜੇ ਪਛੇਤਰੇ ਦਿੱਤੇ ਜਾਣ, ਸਾਡੀਆਂ ਕਣਕਾਂ ਬੀਜੀ ਜਾਣਗੀਆਂ। ਅਜੇ ਤੱਕ ਪਾਣੀ ਬੜਾ ਵਾ ਪੈਲੀਆਂ 'ਚ ਤੇ ਕਣਕਾਂ।
ਤੇ ਕੁਝ ਲੱਗਦਾ ਕਿ ਜਿੱਦਾਂ ਉਹ ਪ- ਸਰਦਾਰ ਹੁਣਾਂ ਕਿਹਾ ਕਿ ਭਾਜੀ ਅਜੇ ਵੀ ਕਮਾਦ ਦੇ ਵੀ ਕਮਾਦ ਵੀ ਡੁੱਬਾ ਪਿਆ, ਤੇ ਫਿਰ ਕਣਕ ਦੀ ਬੀਜਣ ਦੇ ਹਾਲਾਤ ਕੁਝ ਲੱਗਦੇ ਆ?
ਹਾਂਜੀ ਹਾਂਜੀ। ਨਹੀਂ, ਅਜੇ ਪਾਣੀ ਬੜਾ ਜ਼ਿਆਦਾ ਜੇ, ਅਜੇ ਕੋਈ ਵੀ ਸਾਨੂੰ ਲੱਲ ਨਹੀਂ ਜੇ ਇੱਦਾਂ ਦਾ ਹੈਗਾ ਵੀ ਕਦੋਂ ਪੈਲੀਆਂ ਬੱਤਰ ਆਉਣੀਆਂ, ਕਦੋਂ ਨਹੀਂ ਆਉਣੀਆਂ।
ਮਤਲਬ ਇਸ ਕਰਕੇ ਤੁਹਾਡੇ ਕੋਲ ਪਿਛੇਤਰੇ ਬੀਜ ਦੀ ਤੁਸੀਂ ਮੰਗ ਕਰ ਰਹੇ ਹੋ?
ਹਾਂਜੀ ਹਾਂਜੀ ਹਾਂਜੀ, ਸਾਨੂੰ ਹੋਰ ਕੋਈ ਚੀਜ਼ ਨਹੀਂ, ਸਾਨੂੰ ਬਸ ਜੋ ਸਾਡਾ ਹੱਕ ਬਣਦਾ ਸਾਨੂੰ ਦਿੱਤਾ ਜਾਏ, ਬਾਕੀ ਸਾਨੂੰ ਪਛੇਤਰੇ ਬੀਜ ਦਿੱਤੇ ਜਾਣ।
ਅੱਛਾ ਜੀ, ਤੇ ਆੜਾ ਪਿੱਛੇ ਇੱਕ ਬੰਨ ਟੁੱਟਾ ਟੁੱਟਾ ਹੋਇਆ, ਤੇ ਉਹ ਕਿਹਦੇ ਵੱਲੋਂ ਬਣਾਇਆ ਜਾ ਰਿਹਾ ਜੀ?
ਉਹ ਜਿਹੜਾ ਬੰਨ ਟੁੱਟਾ ਦਾ ਰਸਤਾ ਜਿਹੜਾ ਸਾਰਾ ਤੁਸੀਂ ਵੇਖਿਆ ਰਸਤੇ 'ਚ ਆਉਂਦਿਆਂ ਸਾਰਾ ਖਰਾਬ ਹੋਇਆ। ਅੱਜ ਹੀ ਇੱਥੋਂ ਤੱਕ ਗਾਂਹਣ ਹੋਇਆ ਵੀ ਅਸੀਂ ਆਪ ਪਿੰਡਾਂ ਵਾਲਿਆਂ ਨੇ ਕਿਰਾਈ ਕਰਕੇ ਤੇ ਕੀਤਾ ਵਾ।
ਅ- ਜਿਹੜਾ ਪਿੰਡ ਦੀਆਂ ਨੇ ਗਰਾਈ ਕੇ ਕੋਲੋਂ ਆਪਣੀ ਜੇਬ ਚ ਕੱਢਿਆ?
ਕੋਲੋਂ ਆਪਣੀ ਜੇ ਰਸਤਾ ਬਣਾਉਣ ਡਏ ਇੱਥੇ, ਹਾਂ, ਉਦੋਂ ਤੋਂ ਹੋਇਆ ਇੱਥੇ ਬਿਲਕੁਲ ਰਸਤਾ।
ਸਰ ਕੋਈ ਨਹੀਂ।
ਕੋਈ ਸੰਜ ਸਰਕਾਰ ਦਾ।
ਉਹ ਸਰਕਾਰ ਤਾਂ ਕਹਿੰਦੀ ਮੈਂ ਮਰਜ਼ੀ ਦੇ ਦੇਣੇ ਆ।
ਉਹ ਦੇਖ ਤਾਂ ਨੇ ਕਿ ਉੱਥੇ ਲੱਗੇ ਨੇ ਸੰਦ ਆਇਆ, ਸਰਕਾਰ ਪੈਸਾ ਨਹੀਂ ਆਇਆ ਦੇਣ।
ਅੱਛਾ, ਤੇ ਲੋਕ ਆਪਣਾ ਟਾਈਮ ਟਰੈਕਟਰ ਦੇ ਆ ਤੇ ਆਪਣਾ ਪੈਸਾ ਲਾਉਣ ਤੱਕ ਤਾਂ ਪੁੱਛਣ ਆਇਆ ਭਾਜੀ ਹੈ ਜਿੰਦੇ ਹੋ?
ਲੈ ਨੇ ਆਪਣੇ ਸੰਦ ਲਿਆ ਕੇ ਬਣਾਉਣ ਡਏ। ਕੋਈ ਨਹੀਂ ਬੌੜੇ।
ਅੱਛਾ ਹਵਾ।
ਹਾਂ ਬਾਜੀ।
ਅੱਛਾ, ਕੀ ਮੰਗ?
ਮੰਗ ਕਰਦੇ ਹਾਂ ਵੀ ਸਾਨੂੰ ਜਿਹੜਾ ਮਾਲ ਦਿੱਤਾ ਜਾਵੇ, ਬਾਕੀ ਸਾਡਾ ਇਹ ਜਲਦੀ ਤੋਂ ਜਲਦੀ ਤਿਆਰ ਹੋਣਾ ਚਾਹੀਦਾ। ਜੇ ਕੋਈ ਮਾੜਾ ਮੋਟਾ ਅਸੀਂ ਆਪਣੀਆਂ ਜਾਣ ਕੇ ਕੋਈ ਕੋਲੜੀਆਂ ਟਰੈਕਟਰਾਂ ਨਾਲ।
ਧੰਨਵਾਦ ਜੀ।